ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਹੋਏ ਨੇ ਬੰਦੇ ਜੀ ਪਨੀਰੀ ਪੱਟਣ ਤੇ ਮਾਜਰੀ ਆਪਣਾ ਕੱਦੂ ਦਾ ਕੰਮ ਨਿਬੜ ਗਿਆ ਸੀ ਤੇ ਅੱਜ ਜੀਰੀ ਵੀ ਲੱਗ ਜਾਣੀ ਹੈ ਜਿਹੜੀ ਰਹਿੰਦੀ ਤੀ, ਤੇ ਫਿਰ ਜਾਵਾਂਗੇ ਭਾਦਲੇ। ਤੇ ਵੈਸੇ ਇਹਨਾਂ ਨੇ ਕੱਲ ਸ਼ਾਮ ਨੂੰ ਪੱਟ ਲਈ ਦੀ ਪੌਦ ਤੇ ਦਸ ਪੰਦਰਾਂ ਵੀਹ ਗੁੱਟੀਆਂ ਹੋਰ ਪੱਟ ਲੈਣ ਵੀ ਘਟੇ ਨਾ, ਤੇ ਪੱਟੇ ਤੋਂ ਬਾਅਦ ਫਿਰ ਜਾਣਗੇ ਲਾਉਣ। ਕਿੰਨੀਆਂ ਗੁੱਟੀਆਂ ਪੱਟਣੀਆਂ ਰਾਜੇ ਹੋਰ? ਵੀਹ ਕੁ ਦਸ ਕੁ?
ਦਸ ਪੰਦਰਾਂ।
ਉਹ ਦਸ ਪੰਦਰਾਂ ਗੁੱਟੀ ਪੱਟ ਲਓ, ਜੇ ਘਟ ਗਿਆ ਫਿਰ ਫਿਰ ਆਉਣਾ ਪਊ ਨਹੀਂ। ਬਾਕੀ ਟਰੈਕਟਰ ਟਰਾਲੀ ਇਹਨਾਂ ਨੂੰ ਦੇਤਾ, ਲੱਦ ਕੇ ਲੈ ਜਾਣਗੇ ਤੇ ਆਪਾਂ ਕਰਦੇ ਹਾਂ ਕੋਈ ਹੋਰ ਕੰਮਕਾਰ। ਹਾਂ ਜੀ, ਲੱਗ ਗਏ ਜੀ ਬੰਦੇ ਜੀਰੀ ਲਾਉਣ ਤੇ ਹੇਠਾਂ ਆਪਾਂ ਕਰਤੇ ਸੀ ਤਿੰਨੇ ਕਿਆਰੇ ਤਿਆਰ ਤੇ ਆ ਵਿਚਾਲਲੇ ਕਿਆਰੇ ਦਾ ਨਿਕਲ ਗਿਆ ਪਾਣੀ ਤੇ ਆ ਨੱਕਾ ਖੁੱਲਾ ਰਹਿ ਗਿਆ, ਭਈਏ ਨੇ ਦੇਖਿਆ ਨਹੀਂ। ਤੇ ਬਾਕੀ ਤੁਹਾਨੂੰ ਪਤਾ ਹੀ ਆ ਭਈਆਂ ਦਾ ਇਹੀ ਕੰਮ ਆ, ਜਿੰਨਾ ਚਿਰ ਆਪਾਂ ਕੋਲ ਨਾ ਹੋਈਏ। ਤੇ ਲਾਈਟ ਆਈ ਆ ਬਾਰਾਂ ਵਜੇ, ਹੁਣ ਪਾਉਣੇ ਆ ਇਹ 'ਚ ਪਾਣੀ। ਤੇ ਉਹ ਲੱਗੇ ਹੋਏ ਨੇ ਬੰਦੇ ਲਾਉਣ ਜੀਰੀ। ਉਹ ਸੰਗਣੀ ਲਾਇਓ ਜੀਰੀ, ਸਿੱਧੀ ਬਹੁਤ ਲਾਉਂਦੇ ਨੇ। ਲਵੇ ਜਾ ਕੇ ਦੇਖ ਕੇ ਆਉਨੇ ਆ ਵੀ ਕਿਵੇਂ ਲਾ ਰਹੇ ਨੇ। ਤੇ ਕਹੇ ਤੇ ਮੰਨਦੇ ਵੀ ਨਹੀਂ ਹੈਗੇ ਇਹ, ਜਿੰਨਾ ਮਰਜ਼ੀ ਕਹਿ ਲਓ ਇਹਨਾਂ ਨੂੰ, ਪਰ ਕਰਨੀ ਇਹਨਾਂ ਨੇ ਮਰਜ਼ੀ ਉਹ ਆਪਣੀ। ਕੋਲ ਜਾ ਕੇ ਦੇਖਦੇ ਆ। ਬਾਕੀ ਪਰਲੇ ਪਾਸੇ ਆਪਾਂ ਜੀਰੀ 'ਚ ਪਾਣੀ ਰੱਖਿਆ ਪਤਲਾ ਪਤਲਾ ਹੀ, ਤੇ ਕੱਲ ਨੂੰ ਮੀਂਹ ਦੀ ਸੰਭਾਵਨਾ ਬਣਦੀ ਆ। ਤੇ ਅੱਜ ਗਰਮੀ ਬਹੁਤ ਜ਼ਿਆਦਾ ਏ, ਕੱਲ ਵੀ ਬਹੁਤ ਜ਼ਿਆਦਾ ਤੀ ਗਰਮੀ। ਕੀ ਦਿਖਾਉਂਦੇ ਆ ਜਾ ਕੇ ਵੀ ਕਿੱਦਾਂ ਦੀ ਜੀਰੀ ਲਾ ਰਹੇ ਨੇ। ਦੇਖੋ ਦੋ ਦੋ ਇੰਚੇ ਪਾਣੀ ਆ ਕੱਦੂ ਜੀ ਜਮਾਂ ਹੀ। ਦੇਖੋ ਇਦਾਂ ਦੀ ਜੀਰੀ ਲਾ ਰਹੇ ਨੇ ਬੰਦੇ, ਉਹੀ ਅੱਠ ਨੌ ਇੰਚ ਤੇ ਹੈਗੀ ਆ। ਤੇ ਇਹਨੂੰ ਇਹ ਸੰਘਣੀ ਕਹੀ ਜਾਂਦੇ ਨੇ ਵੀ ਬਹੁਤ ਸੰਘਣੀ ਲਾਈ ਹੋਈ ਆ, ਤੇ ਛੇ ਸੱਤ ਇੰਚ ਤੇ ਚਾਹੀਦੀ ਆ ਲੱਗਣੀ, ਫੇਰ ਸਹੀ ਲੱਗਦੀ ਆ। ਦੇਖੋ
सही लगता है ना, वीडियो बनावे थे।
ਗਰਮੀ ਬਹੁਤ ਜ਼ਿਆਦਾ।
ਚੱਲਦਾ ਜੀ ਮਾਜਰੇ ਵਾਲੀ ਮੋਟਰ ਤੇ ਰੇਹ ਪਾਉਣ ਦਾ ਕੰਮਕਾਰ, ਲੱਗਿਆ ਹੋਇਆ ਬੰਦਾ ਆਪਣਾ ਰੇਹ ਪਾਉਣ। ਤੇ ਬਾਕੀ ਬੱਦਲਬਾਈ ਹੋਈ ਹੋਈ ਆ ਤੇ ਕਣੀਆਂ ਜਿਹੀਆਂ ਪੈ ਰਹੀਆਂ ਨੇ ਮਾੜੀਆਂ ਮਾੜੀਆਂ। ਦੇਖੋ ਉੱਪਰ ਬੱਦਲ ਹੋਇਆ ਪੂਰਾ ਤੇ ਪਾਣੀ ਪੈ ਰਿਹਾ ਜੀਰੀ 'ਚ, ਚੱਲਦੀ ਆ ਮੋਟਰ। ਪਹਿਲਾ ਯੂਰੀਆ ਲੱਗੇ ਹੋਏ ਆ ਪਾਉਣ ਤੇ ਰਹਿ ਗਏ ਦੋ ਥੈਲੇ ਪਾਉਣ ਤੋਂ। ਤੇ ਆਪਾਂ ਲੈ ਕੇ ਆਏ ਦੀ ਬੰਦੇ ਦੀ ਰੋਟੀ। ਤੇ ਇਹ ਜੀਰੀ ਆਪਣੀ ਥੋੜ੍ਹੀ ਜਿਹੜਾ ਪਹਿਲਾਂ ਮੀਂਹ ਪਿਆ ਸੀ ਉਹਨੇ ਜ਼ਿਆਦਾ ਪਾਣੀ ਹੋਣ ਕਰਕੇ ਡੁੱਬ ਗਈ ਤੀ ਤੇ ਹੁਣ ਬਾਹਰ ਨਿਕਲੀ ਆ। ਜਿਹੜੇ ਡੱਕੇ ਮਰੇ ਹੋਣਗੇ ਉਹ ਲਵਾ ਦਾਂਗੇ। ਤੇ ਤਕਰੀਬਨ ਸਹੀ ਉਹ ਆ, ਬਾਹਲੇ ਡੱਕੇ ਨਹੀਂ ਮਰੇ। ਜਿਹੜੇ ਮਰੇ ਹੋਣਗੇ ਇੱਕ ਦੋ ਦਿਨ ਤੱਕ ਲਵਾਉਂਦੇ ਆ ਬੰਦਿਆਂ ਤੋਂ। ਤੇ ਇੱਦਾਂ ਜਿਵੇਂ ਖੜੀ ਹੋ ਗਈ ਨਾ ਜਾਂ ਜੀਰੀ ਐਨ ਪੂਰੀ ਚੰਗੀ ਤਰ੍ਹਾਂ ਜੜੇ ਆਈ, ਫੇਰ ਲਵਾਵਾਂਗੇ। ਤੇ ਪਾਣੀ ਰੱਖਦੇ ਆ ਉਰੇ ਹਿਸਾਬ ਦਾ ਹੀ। ਆਹ ਖੇਤਾਂ ਦਾ ਪਾਣੀ ਨਿਕਲਦਾ ਨਹੀਂ ਕਿਸੇ ਪਾਸੇ ਪਾਸੇ ਨੂੰ ਜੇ ਮੀਂਹ ਜ਼ਿਆਦਾ ਪੈ ਜਾਵੇ। ਤੇ ਇੱਕ ਉਹ ਹੇਠਾਂ ਵਾਲਾ ਕਿਆਰਾ ਡੁੱਬ ਗਿਆ ਤੀ ਜਿਹੜਾ ਕੰਧ ਦੇ ਨਾਲ। ਇਹ ਪਾਇਆ ਦੀ ਉੱਧਰ ਤੇ ਅੱਜ ਪਿੰਡ ਵਾਲੀ ਮੋਟਰ ਤੇ ਲੱਗੇ ਨੇ ਬੰਦੇ ਡੱਕੇ ਲਾਉਣ ਇੱਧਰ। ਤੇ ਡੱਕੇ ਕਾਫੀ ਮਰ ਗਏ ਤੀ ਤੇ ਮੀਂਹ ਪੈਣ ਕਰਕੇ ਪਾਣੀ ਪਹਿਲਾਂ ਆਪਾਂ ਘੱਟੇ ਰੱਖਿਆ ਹੋਇਆ ਤੀ ਜੀਰੀ 'ਚ ਤੇ ਡੱਕੇ ਜੇ ਉੱਠ ਖੜੇ ਤੀ, ਉਹਦੇ ਕਰਕੇ ਖੂੰਜੇ ਖਾਂਜਿਆਂ ਜਿੱਧਰ ਨੂੰ ਹਵਾ ਚੱਲ ਗਈ ਉੱਧਰ ਨੂੰ ਸਾਰੀ ਡੱਕੇ ਮਰ ਗਏ ਤੀ। ਬਾਕੀ ਆ ਦੇਖੋ, ਆ ਸਾਰੀ ਉਹ ਫਾਂਟ ਲਵਾਈ ਆ ਸਿਰੇ ਤੋਂ ਸਿਰੇ ਤੱਕ ਤੇ ਇੱਧਰ ਸਾਰੇ ਲੱਗ ਗਏ ਤੇ ਆ ਇੱਕ ਦੋ ਕਿਆਰੇ ਰਹਿ ਗਏ ਇੱਧਰਲੇ ਪਾਸੇ, ਜਿਹਦੇ 'ਚ ਇੱਕ ਆ ਲਾਉਣ ਲੱਗੇ ਹੋਏ ਨੇ ਬੰਦੇ ਤੇ ਇੱਕ ਉਹ ਛੋਟਾ ਜਿਹਾ ਕਿਆਰਾ ਰਹਿੰਦਾ ਏ। ਬਾਕੀ ਜੀਰੀ ਖੜੀ ਆ ਆਪਣੀ ਵਧੀਆ ਟੌਪ ਦੀ। ਤੇ ਐਤਕੀ ਥੋੜ੍ਹੀ ਬੰਦੇ ਲਾ ਵੀ ਛਿੱਦੀ ਗਏ ਦੇਖੋ। ਬਾਕੀ ਦੱਸਿਓ ਵੀ ਕਿਵੇਂ ਲੱਗੀ ਹੋਈ ਆ। ਤੇ ਬੱਦਲ ਵੀ ਹੋਇਆ ਉੱਪਰ ਤੇ ਮੀਂਹ ਆਪਣੇ ਏਰੀਏ 'ਚ ਅੱਜ ਪਿਆ ਨਹੀਂ ਹੈਗਾ। ਤੇ ਬਾਕੀ ਦੱਸਿਓ ਕਮੈਂਟ 'ਚ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ ਅੱਜ ਬਾਰਾਂ ਤਰੀਕ ਨੂੰ। ਦੇਖੋ ਮਿੱਲਾਂ ਦਾ ਧੂੰਆਂ ਕਿਵੇਂ ਨਿਕਲਦਾ ਦੇਖੋ। ਜਦੋਂ ਜ਼ਿਮੀਂਦਾਰ ਅੱਗ ਲਾਉਂਦਾ ਏ ਪਰਾਲੀ ਨੂੰ, ਜੀਰੀ ਦੇ ਨੂੰ, ਫਿਰ ਤਾਂ ਇਹਨਾਂ ਦਾ ਇਹ ਕਹਿੰਦੇ ਨੇ ਸਾਡੇ ਧੂੰਆਂ ਦਿੱਲੀ ਆ ਗਿਆ। ਇਹਨਾਂ ਨੂੰ ਪੁੱਛੇ ਵੀ ਆਹ ਧੂੰਆਂ ਦਿੱਲੀ ਨਹੀਂ ਜਾਂਦਾ। ਜੱਟਾਂ ਦਾ ਧੂੰਆਂ ਤਾਂ ਇਹਨਾਂ ਨੂੰ ਬਹੁਤ ਛੇਤੀ ਦੀਂਹਦਾ ਏ, ਆਹ ਧੂੰਆਂ ਨਹੀਂ ਦੀਂਹਦਾ ਇਹਨਾਂ ਨੂੰ। ਇੱਧਰਲੇ ਪਾਸੇ ਆ ਜਾਂਦਾ ਮੰਡੀ ਗੋਬਿੰਦਗੜ੍ਹ, ਉਹ ਸਾਹਮਣੇ ਵੀ ਦੀਂਹਦਾ ਤੁਹਾਨੂੰ ਧੂੰਆਂ ਨਿਕਲਦਾ ਦੇਖੋ, ਉਹ ਟੈਂਕੀ ਦੇ ਕੋਠੇ ਦੇ ਕੋਨੇ ਦੇ ਵਿੱਚ ਨੂੰ।
ਬਾਕੀ ਆਉਣ ਵਾਲੇ ਪੰਜ ਦਸ ਸਾਲ ਚ ਉਰੇ ਮਿੱਲਾਂ ਹੀ ਮਿੱਲਾਂ ਆ ਜਾਣੀਆਂ ਨੇ, ਜਿਹੜੀ ਆਪਣੀ ਆਹ ਜ਼ਮੀਨ ਆ ਘਰ ਦੀ ਵੀ ਦੇਖ ਲਿਓ। ਲਾਲਿਆਂ ਨੇ ਬਾਣੀਆਂ ਨੇ ਰੇਟ ਚੱਕੀ ਜਾਣੇ ਨੇ ਜ਼ਮੀਨਾਂ ਦੇ, ਜੱਟਾਂ ਨੇ ਵੇਚ ਵੇਚ ਗਾਹਾਂ ਲਈ ਜਾਣੀਆਂ ਨੇ। ਆ ਦੋ ਕੁ ਸਾਲ ਚ ਦੇਖ ਲਓ, ਆ ਜਿਹੜੀ ਨੀਲੀ ਫੈਕਟਰੀ ਉਰੇ ਤੱਕ ਪਹੁੰਚ ਗਏ। ਬਾਕੀ ਕਣੀਆਂ ਜਿਹੀਆਂ ਉਤਰ ਗਈਆਂ ਮਾੜੀਆਂ ਮਾੜੀਆਂ, ਪੈਂਦਾ ਮੀਂਹ। ਤੇ ਬਾਕੀ ਦੇਖਦੇ ਆਂ ਖਬਰ ਰਾਤ ਨੂੰ ਪੈ ਜਾਵੇ। ਤੇ ਜਿਹੜੀ ਜੀਰੀ ਜੜੇ ਆਈ ਉਹਨੂੰ ਕੋਈ ਨੁਕਸਾਨ ਨਹੀਂ ਮੀਂਹ ਦਾ, ਜਿਵੇਂ ਆਏ ਜਿਹੜੀ ਮੰਨ ਲਓ ਤਾਜ਼ੀ ਲੱਗੀ ਹੋਈ ਹੈ ਇੱਕ ਦੋ ਦਿਨ ਤੋਂ, ਜੇ ਮੀਂਹ ਜ਼ਿਆਦਾ ਪੈ ਜਾਵੇ ਉਹ 'ਚ ਡੱਕੇ ਬਹੁਤ ਜ਼ਿਆਦਾ ਮਰਦੇ ਨੇ ਜਾਂ ਨੀਵੀਂ ਜਗ੍ਹਾ ਲੱਗੀ ਹੋਵੇ। ਬਾਕੀ ਇਹ 'ਚ ਆਪਾਂ ਇੱਕ ਯੂਰੀਆ ਪਾਇਆ ਹਾਲੇ ਤੱਕ, ਹੁਣ ਦੂਜਾ ਯੂਰੀਆ ਪਾਵਾਂਗੇ ਮੌਸਮ ਦੇਖ ਕੇ, ਮੌਸਮ ਸਾਫ਼ ਹੋ ਜਾਵੇ ਫਿਰ ਪਵਾਉਂਦੇ ਆ। ਬਾਕੀ ਮੱਕੀ ਦਾ ਕੰਮ ਤਕਰੀਬਨ ਸਾਡੇ ਏਰੀਏ 'ਚ ਮੁੱਕੇ ਗਿਆ ਤੇ ਵੱਢੀ ਗਈ ਸਾਰੀ ਉਹ, ਤੇ ਕੋਈ ਉਹ ਖੜੀ ਆ ਟਾਮੀ ਟੱਲੀ ਜਿਹੜੀ ਪਛੇਤੀ ਆ ਮਾੜੀ ਮੋਟੀ, ਬਾਕੀ ਨਹੀਂ ਸਾਰੀ ਉਹ ਵੱਢੀ ਗਈ। ਬਾਕੀ ਆਪਣੀ ਜੀਰੀ ਲੱਗਣ ਤੋਂ ਰਹਿ ਗਈ ਬਸ ਭਾਦਲੇ, ਉੱਥੇ ਇੱਕ ਦੋ ਦਿਨ ਤੱਕ ਛੱਡਦੇ ਆ ਪਾਣੀ, ਤੇ ਉੱਥੇ ਆਪਾਂ ਕਣਕ ਬੀਜਣੀ ਆ, ਉਹਦੇ ਕਰਕੇ ਹਲੇ ਛੱਡਿਆ ਨਹੀਂ ਤੀ। ਤੇ ਬਾਕੀ ਮਾਜਰੀ ਆਪਣੀ ਸਾਰੀ ਲੱਗ ਗਈ ਤੇ ਦੋਨੇ ਮੋਟਰਾਂ ਤੇ, ਤੇ ਅੱਜ ਰੇਹ ਪਾਏ ਦਿੱਤਾ ਆਪਾਂ ਮਾਜਰੀ, ਉਰਲੀ ਮੋਟਰ ਰਹਿੰਦੀ ਆ, ਉੱਥੇ ਵੀ ਪਾ ਦਾਂਗੇ ਦੋ ਚਾਰ ਦਿਨ ਤੱਕ, ਥੋੜ੍ਹੀ ਜੀਰੀ ਜਦ ਖੜੀ ਜਿਹੀ ਹੋ ਗਈ। ਤੇ ਬਾਕੀ ਭਾਦਲੇ ਛੱਡਦੇ ਆ ਇੱਕ ਦੋ ਦਿਨ ਤੱਕ ਪਾਣੀ। ਤੇ ਹਲੇ ਪਿੰਡ ਦੂਈ ਮੋਟਰ ਤੇ ਲੱਗ ਰਹੀ ਆ, ਤੇ ਤਕਰੀਬਨ ਪਨੀਰੀ ਆਪਣੀ ਇੱਧਰ ਰਹਿੰਦੀ ਆ, ਉਹੀ ਪੰਜ ਸੱਤ ਕੁ ਕਿੱਲਿਆਂ ਦੀ ਉਹ ਆ, ਤੇ ਇਹ ਭਾਦਲੇ ਲੱਗ ਜਾਣੀ ਆ, ਕੁਛ ਦੂਈ ਮੋਟਰ ਤੇ ਬੀਜੀ ਹੋਈ ਆ। ਬਾਕੀ ਜੀਰੀ ਨੇ ਕਰ ਲਏ ਡੱਕੇ, ਚਾਰ ਚਾਰ ਪੰਜ ਪੰਜ ਡੱਕੇ ਕਰ ਲਏ। ਦੇਖੋ ਪਹਿਲਾਂ ਯੂਰੀਆ ਲਾਇਆ, ਨਾਲੇ ਮੱਕੀ ਲੱਗਦੀ ਨੂੰ ਹੋ ਗਿਆ ਇਹਨੂੰ ਸੱਤ ਅੱਠ ਸਾਲ ਹੋ ਗਏ ਮੱਕੀ ਲੱਗਦੀ ਨੂੰ ਲਗਾਤਾਰ। ਤੇ ਮੱਕੀ ਜਾਨ ਖਿੱਚ ਲੈਂਦੀ ਹੈ ਜਦੋਂ ਪੱਕਦੀ ਆ। ਫੇਰ ਵੀ ਜ਼ਮੀਨ ਆਪਣੀ ਤਕੜੀ ਆ, ਹਮੇਸ਼ਾ ਜਿਹੜੀ ਨਿਆਈ ਵਾਲੀ ਜ਼ਮੀਨ ਹੁੰਦੀ ਆ ਉਹ ਹਮੇਸ਼ਾ ਤਕੜੀ ਹੋ ਰਹਿੰਦੀ ਆ। ਤੇ ਇੱਕ ਹੋਰ ਗੱਲ ਦੇਖਿਓ, ਜਿਹੜੀ ਆਪਾਂ ਠੇਕੇ 'ਤੇ ਜ਼ਮੀਨ ਲੈਂਦੇ ਹਾਂ ਜਾਂ ਆਪਣੇ ਘਰ ਦੀ ਜ਼ਮੀਨ ਆ, ਉਹਦਾ ਹਮੇਸ਼ਾ ਹੀ ਫਰਕ ਰਹੂਗਾ। ਠੇਕੇ ਵਾਲੀ ਜ਼ਮੀਨ 'ਚ ਜਿੰਨਾ ਮਰਜ਼ੀ ਸਮਾਨ ਪਾ ਲਓ, ਉਹ 'ਚ ਫਸਲ ਜਿਹੋ ਜਿਹੀ ਆਪਣੇ ਘਰ ਵਾਲੇ ਖੇਤ 'ਚ ਖੜ੍ਹੀ ਹੋਊਗੀ ਉੱਦਾਂ ਦੀ ਕਦੇ ਨਹੀਂ ਹੁੰਦੀ। ਇਹ ਦੇਖਿਓ ਤਜਰਬਾ ਕਦੇ।
ਬਾਕੀ ਆਹ ਫਾਂਟ ਲੱਗ ਗਈ ਸਿਰੇ ਤੇ ਹੁਣ ਉਧਰਲੇ ਖੇਤ ਚ ਲਵਾਉਣੇ ਜਿਹੜਾ ਛੋਟਾ ਜਿਹਾ ਕਿਆਰਾ ਰਹਿੰਦਾ ਏ। ਬਾਕੀ ਪਨੀਰੀ ਆਪਾਂ ਲਵਾਈ ਆ ਬੜੀ ਉਹ, ਕਿਤੇ ਮੀਂਹ ਫੇਰ ਪੈ ਗਿਆ ਜ਼ਿਆਦਾ, ਕਿਤੇ ਇਹ ਵੀ ਡੱਕੇ ਡੁੱਬ ਜਾਣ। ਤੇ ਚਲੋ ਨਾਲ ਤਾਂ ਰਲੇ ਆਉਣਾ ਇਹਨਾਂ ਨੇ, ਪੱਕਣ ਵੇਲੇ ਤਾਂ ਛੇਤੀ ਉਹ ਪੱਕ ਜਾਂਦੀ ਆ। ਖੇਤ 'ਚ ਜਿਰਬਲ ਜੀ ਬਹੁਤ ਛੇਤੀ ਆਉਂਦੀ ਆ। ਤੇ ਹਲੇ ਤਕਰੀਬਨ ਹੋਈ ਆ ਜੀਰੀ ਆਪਣੀ, ਇੱਕ ਖੇਤ ਲੱਗਿਆ ਸਤਾਈ ਨੂੰ, ਤਿੰਨ ਕੁ ਕਿੱਲੇ ਲੱਗੇ ਨੇ ਸਤਾਈ ਤਰੀਕ ਨੂੰ, ਕੁਛ ਲੱਗੀ ਆ ਤੀਹ ਨੂੰ, ਤੇ ਫੇਰ ਲੱਗੀ ਆ ਮੈਨੂੰ ਲੱਗਦਾ ਇੱਕ ਦੋ ਦੋ ਤਿੰਨ ਤਰੀਕ ਨੂੰ, ਇੱਥੇ ਕੁ ਲੱਗੀ ਹੋਈ ਆ। ਬਾਕੀ ਜੀਰੀ ਦੇਖ ਸਕਦੇ ਹੋ ਤੁਸੀਂ ਵੀ ਕਿਵੇਂ ਖੜੀ ਆ।